ਰੁਪਿੰਦਰ ਬਾਰੇ ਤਾਂ ਤੁਸੀਂ ਸਾਰਿਆਂ ਨੇ ਜਾਣ ਹੀ ਲਿਆ। ਆਓ ਅੱਜ ਤੁਹਾਨੂੰ ਦੱਸਦੇ ਹਾਂ ਉਸ ਦੀ ਸਹੇਲੀ, ਜੋ ਉਸ ਤੋਂ ਵੀ ਵੱਧ ਦੋਸ਼ੀ ਹੈ ਇਸ ਕਾਂਡ ਦੇ ਵਿੱਚ, ਵੀਰਿੰਦਰ, ਉਸ ਦੇ ਪਰਿਵਾਰ ਦੇ ਪਿਛੋਕੜ ਦੀ ਸਾਰੀ ਕਹਾਣੀ। ਤੁਹਾਨੂੰ ਪਤਾ ਹੈ ਕਿ ਇਹ ਕੁੜੀ ਨਰਸਿੰਗ ਕਰ ਰਹੀ ਸੀ ਤੇ ਇਸ ਨੇ ਸਾਰੇ ਕਤਲਕਾਂਡ ਦਾ ਇਸ ਨੂੰ ਪਤਾ ਸੀ, ਕਿਉਂਕਿ ਇਸ ਦੇ ਲੱਛਣ ਵੀ ਸਾਰੇ ਰੁਪਿੰਦਰ ਵਾਲੇ ਹੀ ਸੀ। ਇਹ ਫਰੀਦਕੋਟ ਦੇ ਖੋਖਰਾਂ ਵਾਲੇ ਮੁਹੱਲੇ ਦੀ ਰਹਿਣ ਵਾਲੀ ਸੀ ਤੇ ਇਸ ਦੀ ਮਾਂ ਨੇ ਹੀ ਇਸ ਦਾ ਪਿਓ ਮਾਰ ਦਿੱਤਾ ਸੀ, ਜਿਸ ਦਾ ਨਾਮ ਸੀ ਪਰਮਜੀਤ ਪੰਮਾ। ਤੇ ਉਸ ਤੋਂ ਬਾਅਦ ਜੋ ਉਸ ਦਾ ਭਰਾ ਸੀ ਜੱਗਾ, ਉਸ ਨਾਲ ਉਸ ਦਾ ਵਿਆਹ ਕਰ ਦਿੱਤਾ, ਪਰ ਉਸ ਦੀ ਵੀ ਮੌਤ ਸ਼ੰਕਾ ਵਿੱਚ ਹੀ ਹੋਈ, ਕਿਉਂਕਿ ਗਲੀ ਵਾਲੇ ਦੱਸਦੇ ਆ ਕਿ ਉਹ ਆਪਦੀ ਮੌਤ ਨਹੀਂ ਮਰਿਆ ਸੀ, ਸਗੋਂ ਉਸ ਨੂੰ ਵੀ ਮਾਰਿਆ ਗਿਆ ਸੀ। ਤੇ ਇਸ ਦੇ ਦਾਦੇ ਦਾ ਨਾਂ ਸੀ ਪਿੱਪਲ ਸਿੰਘ ਤੇ ਦਾਦੀ ਭਾਨ ਕੌਰ, ਜਿਹਨੂੰ ਕਿ ਭਾਨੀ ਭਾਨੀ ਕਹਿੰਦੇ ਸੀ। ਇਸ ਦੇ ਦਾਦੇ ਨੇ ਵੀ ਆਪਦੀ ਬੇਟੀ ਨੂੰ ਕਰੰਟ ਲਗਾ ਕੇ ਇਸ ਦੁਨੀਆ ਤੋਂ ਤੋਰ ਦਿੱਤਾ ਸੀ, ਕਿਉਂਕਿ ਬੱਚੇ ਤਾਂ ਗਲਤੀਆਂ ਕਰਦੇ ਹੀ ਹੁੰਦੇ ਆ। ਉਸ ਦੀ ਛੋਟੀ ਜਿਹੀ ਗਲਤੀ ਨੂੰ ਹੀ ਅਜਿਹਾ ਰੂਪ ਦਿੱਤਾ ਸੀ ਕਿ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਇਹ ਆ ਇਸ ਦੀ ਪਿਛੋਕੜ। ਇਹ ਸਾਰੇ ਖੁਲਾਸੇ ਮਸ਼ਹੂਰ ਵਕੀਲ ਸੁਨੀਲ ਮੱਲਣ ਨੇ ਕੀਤਾ, ਕਿਉਂਕਿ ਜਦੋਂ ਵੀ ਅਸੀਂ ਕੋਈ ਦਵਾਈ ਲੈਣ ਜਾਂਦੇ ਹਾਂ ਤੇ ਡਾਕਟਰ ਸਾਡੀ ਹਿਸਟਰੀ ਪੁੱਛਦਾ। ਮੰਨ ਲਓ ਜੇ ਕਿਸੇ ਨੂੰ ਸ਼ੂਗਰ ਆ ਤਾਂ ਪੁੱਛਦੇ ਆ ਕਿ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ ਸ਼ੂਗਰ ਤਾਂ ਨਹੀਂ, ਕਿਉਂਕਿ ਅੱਗੇ ਸ਼ੂਗਰ ਤਾਂ ਹੀ ਹੁੰਦੀ ਹੈ ਜੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਹੋਵੇ। ਐਵੇਂ ਹੀ ਇਹ ਕੁੜੀ ਵੀਰਿੰਦਰ, ਇਸ ਦੀ ਭੈਣ ਜੋ ਸ਼ਰਨਦੀਪ ਆ, ਉਹ ਵੀ ਬੰਦਿਆਂ ਨੂੰ ਬਾਹਰ ਭੇਜਦੀ ਸੀ ਤੇ ਪੈਸੇ ਲੁੱਟਦੀ ਸੀ। ਚਿੱਟਾ ਵੇਚਣ ਕਰਕੇ ਉਹ ਵੀ ਇੱਕ ਦੋ ਵਾਰ ਜੇਲ੍ਹ ਕੱਟ ਕੇ ਆਈ ਆ। ਜਦੋਂ ਇਹ ਕੁੜੀ ਦਾ ਸੰਪਰਕ ਗੁਰਵਿੰਦਰ ਦੀ ਪਤਨੀ ਨਾਲ ਹੋਇਆ ਤਾਂ ਤੁਸੀਂ ਆਪ ਸਮਝਦਾਰ ਆ, ਤੁਸੀਂ ਦੇਖ ਸਕਦੇ ਹੋ ਕਿ ਇਹਨੇ ਇਹ ਕਤਲਕਾਂਡ ਕਰਨ ਵਿੱਚ ਆਪਦਾ ਕਿੰਨਾ ਯੋਗਦਾਨ ਦਿੱਤਾ ਹੋਵੇਗਾ। ਪਰ ਇਹ ਕੁੜੀ ਨੂੰ ਜ਼ਮਾਨਤ ਦੇ ਦਿੱਤੀ ਗਈ ਬਿਨਾਂ ਇਸ ਦੇ ਪਿਛੋਕੜ ਫਰੋਲੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਆਪ ਨੂੰ ਪਤਾ ਕਿ ਇਹ ਕਿੰਨੀ ਭਿਅੰਕਰ ਹੋ ਸਕਦੀ ਹੈ ਇਹ ਕੇਸ ਨੂੰ ਕਮਜ਼ੋਰ ਕਰਨ ਦੇ ਵਿੱਚ, ਕਿਉਂਕਿ ਇਸ ਨੂੰ ਚੰਗੀ ਭਲੀ ਬੈਠੀ ਬਿਠਾਈ ਨੂੰ ਨਰਸਿੰਗ ਦੇ ਪੇਪਰ ਦੇਣ ਦਾ ਚੇਤਾ ਕਿੱਥੋਂ ਆ ਗਿਆ? ਇੰਨਾ ਵੱਡਾ ਕਾਂਡ ਕਰਨ ਤੋਂ ਬਾਅਦ ਇਸ ਨੇ ਇਹ ਕਿਹੜੀ ਚਾਲ ਚੱਲੀ ਕਿ ਹੋ ਸਕਦਾ ਇਸ ਨੇ ਰੁਪਿੰਦਰ ਦੇ ਨਾਲ ਮਿਲ ਕੇ ਹੀ ਇਹ ਚਾਲ ਚੱਲੀ ਹੋਵੇ ਕਿ ਮੈਂ ਇਸ ਕੇਸ ਵਿੱਚੋਂ ਪਹਿਲਾਂ ਆਪ ਨਿਕਲਦੀ ਹਾਂ, ਫਿਰ ਹੌਲੀ-ਹੌਲੀ ਤੁਹਾਨੂੰ ਕੱਢ ਲਵਾਂਗੀ। ਹਰਕਮਲ ਨਾਲ ਵੀ ਸੁਣਨ ਵਿੱਚ ਆਇਆ ਇਸ ਦਾ ਵੀ ਕਾਫੀ ਨੇੜਲਾ ਰਿਸ਼ਤਾ ਸੀ।
ਕਿਉਂਕਿ ਦੋਵੇਂ ਸਹੇਲੀਆਂ ਸੀ, ਦੋਵੇਂ ਇਕੱਠੀਆਂ ਰਹਿੰਦੀਆਂ ਸੀ। ਇਹ ਸ਼ਾਤਰ ਦਿਮਾਗ ਦੀ ਰੁਪਿੰਦਰ ਕਿਸੇ ਆਮ ਸਧਾਰਨ ਭੋਲੀ ਭਾਲੀ ਕੁੜੀ ਨਾਲ ਦੋਸਤੀ ਤਾਂ ਨਹੀਂ ਕਰਦੀ। ਇਹਨੇ ਤਾਂ ਹੀ ਵੀਰਿੰਦਰ ਲੱਭੀ, ਉਸ ਦੇ ਨਾਲ ਇਹ ਇੱਕ ਸਾਹ ਲੈਂਦੀ ਸੀ। ਇਹ ਇੱਕ ਸਾਹ ਲੈਣ ਦਾ ਕਾਰਨ ਕੀ ਹੋ ਸਕਦਾ ਹੈ? ਕਿਉਂਕਿ ਜਦੋਂ ਦੀ ਇਹ ਵੀਰਿੰਦਰ ਨਾਲ ਰਲੀ ਸੀ, ਇਸ ਦੇ ਲੱਛਣ ਦਿਨੋਂ ਦਿਨ ਮਾੜੇ ਹੀ ਹੋ ਰਹੇ ਸੀ। ਇਸ ਦਾ ਕੀ ਕਾਰਨ ਹੋ ਸਕਦਾ ਕਿ ਦੋਨਾਂ ਨੂੰ ਹੀ ਲਾਲਚ ਸੀ, ਦੋਨਾਂ ਦੀ ਅੱਖ ਇਸ ਦੀ ਜ਼ਮੀਨ ਜਾਇਦਾਦ ਤੋਂ ਉੱਪਰ ਟਿਕੀ ਵੀ ਸੀ ਰੁਪਿੰਦਰ ਦੇ ਘਰ ਵਾਲੇ ਗੁਰਵਿੰਦਰ ਦੇ। ਹੋ ਸਕਦਾ ਵੀਰਿੰਦਰ ਵੀ ਚਾਹੁੰਦੀ ਹੋਵੇ ਕਿ ਮੈਨੂੰ ਵਿੱਚੋਂ ਹਿੱਸਾ ਪੱਤੀ ਮਿਲ ਜਾਵੇ ਤੇ ਮੈਂ ਵੀ ਗੁੱਲ ਸ਼ਰਲੇ ਡਾਵਾਂ, ਜਿਵੇਂ ਕਿ ਰੁਪਿੰਦਰ ਨੇ ਡਾਉਣੇ ਸੀ। ਹਰਕਮਲ ਵੀ ਇਵੇਂ ਹੀ ਚਾਹੁੰਦਾ ਸੀ ਕਿ ਜਿਹੜੀ ਜ਼ਮੀਨ ਜਾਇਦਾਦ ਆ ਉਹ ਸਾਡੇ ਹੱਥ ਵਿੱਚ ਆਵੇ ਤੇ ਅਸੀਂ ਸਾਰੇ ਗੁੱਲ ਸ਼ਰਲੇ ਡਾਈਏ। ਇਹੀ ਕਾਰਨ ਹੋ ਸਕਦਾ ਇਹ ਸਾਰੀ ਜੁੰਡਲੀ ਤਾਂ ਹੀ ਰਲੀ ਸੀ। ਇਹ ਇੱਕ ਦਿਨ ਦਾ ਕਾਂਡ ਨਹੀਂ ਸੀ, ਇਸ ਪਿੱਛੇ ਕਾਫੀ ਸਮੇਂ ਦੀ ਪਲੈਨਿੰਗ ਚੱਲ ਰਹੀ ਸੀ, ਕਿਉਂਕਿ ਇੱਕ ਦਿਨ ਦੇ ਵਿੱਚ ਤਾਂ ਇਹ ਕੁਝ ਨਹੀਂ ਕੀਤਾ ਜਾ ਸਕਦਾ। ਕਿੰਨੇ ਦਿਮਾਗ ਇਹ ਕਾਂਡ ਨੂੰ ਸਿਰੇ ਚੜ੍ਹਨ ਵਿੱਚ ਲੱਗੇ ਹੋਣੇ ਆ, ਕਿਉਂਕਿ ਵੀਰਿੰਦਰ ਖੁਦ ਦੱਸਦੀ ਆ ਕਿ ਰੁਪਿੰਦਰ ਨੇ ਮੈਨੂੰ ਬਹੁਤ ਵਾਰੀ ਕਿਹਾ ਸੀ ਕਿ ਮੈਂ ਗੁਰਵਿੰਦਰ ਨੂੰ ਖਤਮ ਕਰ ਦੇਣਾ। ਵੀਰਿੰਦਰ ਕਹਿੰਦੀ ਆ ਕਿ ਮੈਂ ਬਹੁਤ ਵਾਰੀ ਕਿਹਾ ਸੀ ਕਿ ਤੂੰ ਅਜਿਹਾ ਨਾ ਕਰ, ਕਿਉਂਕਿ ਉਸ ਨੂੰ ਜੇ ਤੂੰ ਉਸ ਨੂੰ ਪਸੰਦ ਨਹੀਂ ਕਰਦੀ ਤਾਂ ਤਲਾਕ ਦੇ ਦੇ। ਪਰ ਰੁਪਿੰਦਰ ਕਹਿੰਦੀ ਸੀ ਬਿਲਕੁਲ ਵੀ ਨਹੀਂ, ਕਿਉਂਕਿ ਮੈਂ ਉਸ ਨੂੰ ਇਸ ਧਰਤੀ ਤੇ ਦੇਖਣਾ ਹੀ ਪਸੰਦ ਨਹੀਂ ਕਰਦੀ। ਕਿਉਂਕਿ ਰੁਪਿੰਦਰ ਕਹਿੰਦੀ ਸੀ ਕਿ ਮੈਨੂੰ ਸਰਦਾਰ ਮੁੰਡੇ ਪਸੰਦ ਨਹੀਂ, ਤਾਂ ਹੀ ਉਹ ਗੁਰਵਿੰਦਰ ਨੂੰ ਖਤਮ ਕਰਨਾ ਚਾਹੁੰਦੀ ਸੀ। ਇਹ ਸੀ ਉਸ ਦਾ ਪਰਿਵਾਰਕ ਪਿਛੋਕੜ।